ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਦੇ ਡੀਜੀਪੀ ਵੱਲੋਂ ਨਸ਼ੇ ਨੂੰ ਠੱਲ ਪਾਉਣ ਲਈ ਲਗਾਤਾਰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਤੇ ਉੱਥੇ ਜਲੰਧਰ ਦੀ ਗੱਲ ਕਰੀਏ, ਜਲੰਧਰ ਪੁਲਿਸ ਕਮਿਸ਼ਨਰ ਵੱਲੋਂ ਵੀ ਜੋ ਨਸ਼ੇ ਨੂੰ ਲੈ ਕੇ ਲਗਾਤਾਰ ਐਕਸ਼ਨ ਮੋਡ ਤੇ ਨਜ਼ਰ ਆ ਰਹੇ ਨੇ। ਤੇ ਅੱਜ ਗੱਲ ਕਰੀਏ, ਅੱਜ ਜਲੰਧਰ ਦੇ ਏਸੀਪੀ ਨਾਰਥ ਵੱਲੋਂ ਜੋ ਹੈ ਅਲੱਗ-ਅਲੱਗ ਜ਼ਿਲ੍ਹੇ ਸ਼ਹਿਰਾਂ ਦੇ ਵਿੱਚ ਜਾ ਕੇ ਜੋ ਹੈ ਫਿਰ ਕੋਠੀਆਂ ਦੀ ਫਰੀਜ਼ ਕੀਤੀ ਗਈ ਹੈ। ਸਾਡੇ ਨਾਲ ਏਸੀਪੀ ਨਾਰਥ, ਆਪਾਂ ਗੱਲਬਾਤ ਕਰਦੇ ਹਾਂ। ਪਹਿਲੇ ਤਾਂ ਸਰ, ਬਹੁਤ-ਬਹੁਤ ਸਵਾਗਤ ਹੈ ਪੰਜਾਬ ਕੇਸਰੀ ਦੇ।
Thank you ਜੀ।
ਅੱਜ ਜਲੰਧਰ ਸਿਟੀ ਪੁਲਿਸ ਵੱਲੋਂ ਬੜਾ ਐਕਸ਼ਨ ਮੋਡ ਤੇ ਨਜ਼ਰ ਆਇਆ, ਨਸ਼ੇ ਨੂੰ ਠੱਲ ਪਾਉਣ ਲਈ ਲਗਾਤਾਰ ਐਕਸ਼ਨ ਤੇ ਕੀਤੇ ਜਾ ਰਹੇ ਨੇ ਤੇ ਉਹਨਾਂ ਦੀਆਂ ਕੋਠੀਆਂ ਵੀ ਕਿਹੜੀਆਂ ਫਰੀਜ਼ ਕੀਤੀਆਂ ਗਈਆਂ।
ਜੀ, ਐਕਚੁਅਲੀ ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਸੀਪੀ ਸਾਹਿਬ ਵੱਲੋਂ ਸਾਨੂੰ ਨਸ਼ਿਆਂ ਦੇ ਖਿਲਾਫ ਪੂਰਾ ਐਕਸ਼ਨ ਲੈਣ ਨੂੰ ਕਿਹਾ ਹੋਇਆ ਹੈ, ਜਿਸ ਦੇ ਅੰਤਰਗਤ ਜਿਹੜੇ ਸਾਡੇ ਨਸ਼ਿਆਂ ਦੇ ਕਾਰੋਬਾਰ ਕਰਦੇ ਹੈਗੇ ਆ ਅਤੇ ਜਿਨ੍ਹਾਂ ਦੀ ਪ੍ਰਾਪਰਟੀ ਇਲੀਗਲ ਤਰੀਕੇ ਨਾਲ ਬਣਾਈ ਹੋਈ ਆ, ਉਹਨਾਂ ਉੱਪਰ ਐਕਸ਼ਨ ਲੈਂਦੇ ਹੋਏ ਸਾਡੀ ਡਿਵੀਜ਼ਨ ਨੰਬਰ 3 ਨੇ 68 ਐਫ ਐਨਡੀਪੀਐਸ ਐਕਟ ਦੇ ਅਧੀਨ ਕੇਸ ਤਿਆਰ ਕੀਤੇ ਸੀਗੇ, ਜਿਸ ਦੇ ਅੰਤਰਗਤ Amandeep Singh son of Vijay Kumar, residence of Gautam Nagar, Hoshiarpur ਦੀ 27,34,000 ਦੀ ਪ੍ਰਾਪਰਟੀ ਜਿਹੜੀ ਉਹ ਫਰੀਜ਼ ਕੀਤੀ ਗਈ ਹੈ।
ਸਰ, ਇਹ ਪਹਿਲੇ ਇਹਨਾਂ ਨੂੰ ਕਿੱਦਾਂ ਤੁਹਾਡੇ ਵੱਲੋਂ ਕਿਹੜੇ ਨਸ਼ੇ ਤੇ ਕਾਰਵਾਈਆਂ ਤੇ ਕੀਤੀਆਂ ਜਾਂਦੀਆਂ, ਉਸ ਤੋਂ ਬਾਅਦ ਇਹਨਾਂ ਦੇ ਕਿੱਦਾਂ ਕੋਠੀਆਂ ਦੇ ਵਿੱਚ ਇੰਨਾ ਸਮੇਂ ਕਿੰਨਾ ਲੱਗਦਾ, ਕਿਹੜੇ ਕੋਠੀਆਂ ਨੂੰ ਕਿਹੜੇ ਫਰੀਜ਼ ਕਰਦੇ?
ਦੇਖੋ, ਜਿਹੜਾ 68 ਐਫ ਐਨਡੀਪੀਐਸ ਐਕਟ ਦੇ ਅਧੀਨ ਜਿਹੜਾ ਇੱਕ ਸੈਕਸ਼ਨ ਬਣਿਆ ਹੋਇਆ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਕੋਈ ਵੀ ਪ੍ਰਾਪਰਟੀ ਜਿਹੜੀ ਨਸ਼ਿਆਂ ਤੋਂ ਬਣਾਈ ਗਈ ਹੋਈ ਹੈ, ਭਾਵੇਂ ਉਹਦੇ ਵਿੱਚ ਜਿਹੜਾ ਮੁਜਰਿਮ ਜਿਹੜਾ ਆਪ ਹੈਗਾ, ਇਨਵੋਲਵ ਹੈਗਾ ਜਾਂ ਉਹਦੇ ਰਿਲੇਟਿਵਸ ਵੀ ਹੈਗੇ ਆ, ਅਤੇ ਉਹ ਵੀ ਮਤਲਬ ਫਰੀਜ਼ ਕਰਨ ਦੇ ਸਾਨੂੰ ਹੱਕ ਹੈਗਾ ਆ। ਇਹ ਬੜਾ ਹੀ ਮਤਲਬ ਇਹ ਜਿਹੜਾ ਪ੍ਰੋਸੈਸ ਬੜਾ ਫਾਸਟ ਹੁੰਦਾ ਆ। ਇਹਦੇ ਵਿੱਚ ਆਪਾਂ ਕੇਸ ਜਿਹੜਾ ਬਣਾ ਕੇ ਜਿਹੜਾ competent authority Ministry of Finance ਦੇ ਅੰਡਰ ਆਉਂਦੀ ਹੈਗੀ, ਦਿੱਲੀ ਆਪਾਂ ਭੇਜਦੇ ਹਾਂ ਅਤੇ ਜਿਸ ਦੇ ਵਿੱਚ ਜਿਹੜਾ ਕੰਪੀਟੈਂਟ ਅਥਾਰਟੀ ਹੈਗਾ ਆ, ਉਹ ਨੋਟਿਸ ਕੱਢਦਾ ਹੈਗਾ ਆ ਜਿਹੜੀ ਪਾਰਟੀ ਨੂੰ ਕਿ ਉਹ ਆਪਣਾ ਪੱਖ ਰੱਖੇ। ਜੇ ਉਹ ਪੱਖ ਰੱਖਦੇ ਹੈਗੇ ਆ ਅਤੇ ਉਹ ਸਭ ਉਸ ਹਿਸਾਬ ਨਾਲ ਉਹ ਪ੍ਰਾਪਰਟੀ ਜਿਹੜੀ ਹੈਗੀ ਆ, ਫਰੀਜ਼ਿੰਗ ਆਰਡਰ ਦੇ ਜਿਹੜੇ ਆਰਡਰਸ ਪਾਸ ਹੁੰਦੇ ਹੈਗੇ ਆ।
ਇੱਦਾਂ ਹੀ ਲਗਾਤਾਰ ਕਿਹੜੇ ਨਸ਼ਿਆਂ ਦੇ ਉੱਤੇ ਹੈ ਲੀਗਲ ਕਿਹੜੀਆਂ ਕਲੋਨੀਆਂ ਘਰ ਬਣਾਏ ਗਏ ਨੇ, ਕੀ ਇਹਨਾਂ ਤੇ ਲਗਾਤਾਰ ਇੱਦਾਂ ਹੀ ਕਾਰਵਾਈਆਂ ਕਿਹੜੀਆਂ ਕੀਤੀਆਂ?
ਜੀ, ਐਸ ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਸਖਤ ਸਖਤ ਮਤਲਬ ਦਿਸ਼ਾ ਨਿਰਦੇਸ਼ ਹੈ ਕਿ ਨਸ਼ਿਆਂ ਨੂੰ ਆਪਾਂ ਜੜ੍ਹੋਂ ਖਤਮ ਕਰਨਾ ਆ, ਅਤੇ ਉਹਨਾਂ ਵਿੱਚੋਂ ਇੱਕ ਇਹ ਮੁਹਿੰਮ ਵੀ ਹੈਗੀ ਹੈ ਜਿਹਦੇ ਵਿੱਚ ਆਪਾਂ ਇਸ ਪ੍ਰਾਪਰਟੀ ਜਿਹੜੀ ਨਸ਼ਿਆਂ ਦੇ ਜਿਹੜੇ ਕਾਰੋਬਾਰ ਕਰਕੇ ਬਣਾਈ ਜਾ ਰਹੀ ਹੈ, ਉਹਨੂੰ ਆਪਾਂ ਠੱਲ ਪਾ ਦੇਣੀ ਹੈ।
ਸਰ, ਤੁਹਾਡੇ ਵੱਲੋਂ ਤੇ ਪੂਰੀ ਕਾਰਵਾਈ ਕੀਤੀ ਜਾਂਦੀ ਹੈ, ਕਿੱਦਾਂ ਤੁਸੀਂ ਅੱਜ ਘਰ ਦੇ ਬਾਹਰ ਨੋਟਿਸ ਵੀ ਛਪਾਇਆ, ਉੱਤੇ ਉਹਨਾਂ ਦੇ ਘਰ ਦੇ ਕੋਈ ਵੀ ਫੈਮਿਲੀ ਮੈਟਰ ਦੇ ਸਾਹਮਣੇ ਤੁਸੀਂ ਨੋਟਿਸ ਛਪਾਉਂਦੇ, ਜਦੋਂ ਪੁਲਿਸ ਆਪਣੀ ਕਾਰਵਾਈ ਕਰ ਜਾਂਦੀ ਹੈ, ਕਾਰਵਾਈ ਕਰਨ ਤੋਂ ਬਾਅਦ ਉਹ ਨੋਟਿਸ ਨੂੰ ਪਾੜ ਦਿੱਤਾ ਜਾਂਦਾ, ਤੇ ਉਸ ਦੇ ਉੱਤੇ ਕੀ ਐਕਸ਼ਨ ਵੀ ਕੀਤਾ, ਕਾਰਵਾਈ ਵੀ ਕੀਤੀ ਜਾਂਦੀ ਹੈ ਜਾਂ ਇਸ ਦੇ ਉੱਤੇ ਕੋਈ ਹੋਰ ਵੀ ਇਸ ਦੇ?
ਦੇਖੋ, ਜਿਹੜਾ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ਿੰਗ ਆਰਡਰ ਜਾਰੀ ਕੀਤਾ ਜਾਂਦਾ ਆ, ਉਸ ਦੀ ਜਿਹੜੀ ਕਾਪੀ ਹੈਗੀ ਹੈ।
ਕੀ ਇਹਨਾਂ ਤੇ ਲਗਾਤਾਰ ਇੱਦਾਂ ਹੀ ਕਾਰਵਾਈਆਂ ਕਰੀਆਂ?
ਜੀ, ਐਸ ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਸਖਤ ਸਖਤ ਮਤਲਬ ਦਿਸ਼ਾ ਨਿਰਦੇਸ਼ ਹੈ ਕਿ ਨਸ਼ਿਆਂ ਨੂੰ ਆਪਾਂ ਜੜ੍ਹੋਂ ਖਤਮ ਕਰਨਾ ਆ, ਤੇ ਉਹਨਾਂ ਵਿੱਚੋਂ ਇੱਕ ਇਹ ਮੁਹਿੰਮ ਵੀ ਹੈਗੀ ਹੈ ਜਿਹਦੇ ਵਿੱਚ ਆਪਾਂ ਇਸ ਪ੍ਰਾਪਰਟੀ ਜਿਹੜੀ ਨਸ਼ਿਆਂ ਦੇ ਜਿਹੜੇ ਕਾਰੋਬਾਰ ਕਰਕੇ ਬਣਾਈ ਜਾ ਰਹੀ ਹੈ, ਉਹਨੂੰ ਆਪਾਂ ਠੱਲ ਪਾ ਦੇਣੀ ਹੈ।
ਤੁਹਾਡੇ ਵੱਲੋਂ ਤੇ ਪੂਰੀ ਕਾਰਵਾਈ ਕੀਤੀ ਜਾਂਦੀ ਹੈ, ਕਿੱਦਾਂ ਤੁਸੀਂ ਅੱਜ ਘਰ ਦੇ ਬਾਹਰ ਨੋਟਿਸ ਵੀ ਛਪਾਇਆ, ਉੱਤੇ ਉਹਨਾਂ ਦੇ ਘਰ ਦੇ ਕੋਈ ਵੀ ਫੈਮਿਲੀ ਮੈਟਰ ਦੇ ਸਾਹਮਣੇ ਤੁਸੀਂ ਨੋਟਿਸ ਛਪਾਉਂਦੇ। ਜਦੋਂ ਪੁਲਿਸ ਆਪਣੀ ਕਾਰਵਾਈ ਕਰ ਜਾਂਦੀ ਹੈ, ਕਾਰਵਾਈ ਕਰਨ ਤੋਂ ਬਾਅਦ ਉਹ ਨੋਟਿਸ ਨੂੰ ਪਾੜ ਦਿੱਤਾ ਜਾਂਦਾ, ਤੇ ਉਸ ਦੇ ਉੱਤੇ ਕੀ ਐਕਸ਼ਨ ਵੀ ਕੀਤਾ, ਕਾਰਵਾਈ ਵੀ ਕੀਤੀ ਜਾਂਦੀ ਹੈ ਜਾਂ ਇਸ ਦੇ ਉੱਤੇ ਕੋਈ ਹੋਰ ਵੀ ਇਸ ਦੇ?
ਦੇਖੋ, ਜਿਹੜਾ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ਿੰਗ ਆਰਡਰ ਜਾਰੀ ਕੀਤਾ ਜਾਂਦਾ ਆ, ਉਸ ਦੀ ਜਿਹੜੀ ਕਾਪੀ ਹੈਗੀ ਹੈ different different department, different different ਵਿਭਾਗਾਂ ਨੂੰ ਵੀ ਜਾਂਦੀ ਹੈ ਇਹਦੀ, ਜਿਨ੍ਹਾਂ ਵਿੱਚੋਂ ਰੈਵਨਿਊ ਡਿਪਾਰਟਮੈਂਟ, ਫਿਰ ਰੀਜਨਲ ਟਰਾਂਸਪੋਰਟ ਜਿਹੜਾ ਵਿਭਾਗ ਹੈ ਉਹਨਾਂ ਨੂੰ ਵੀ ਜਾਂਦੀ ਹੈ। ਅਤੇ ਜਿਹੜੀ ਪ੍ਰਾਪਰਟੀ ਹੈਗੀ ਹੈ, ਉਹਨਾਂ ਦੀ ਫਰਦਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਉੱਪਰ ਉਹ ਪ੍ਰਾਪਰਟੀ ਦੇ ਫਰੀਜ਼ਿੰਗ ਆਰਡਰ ਵੀ ਲੱਗ ਜਾਂਦੇ ਆ। ਅਤੇ ਜਦੋਂ ਜੇ ਬੇਸ਼ੱਕ ਇਹਨਾਂ ਨੇ ਪ੍ਰਾਪਰਟੀ ਦੇ ਕਾਗਜ਼ ਜਿਹੜੇ ਇਹਨਾਂ ਦੀ ਘਰ ਵਿੱਚ ਚਿਪਕਾਏ ਹੈਗੇ, ਜੇ ਉਹਨੂੰ ਫਾੜ ਵੀ ਦਿੰਦੇ ਆ, ਤਾਂ ਵੀ ਜਿਹੜਾ ਰਿਕਾਰਡ ਜਿਹੜਾ ਹੈਗਾ ਆ ਉਹਦੇ ਵਿੱਚ ਇਹਨਾਂ ਦੀ ਕਾਪੀ ਲੱਗੀ ਹੋਊਗੀ, ਤੇ ਜਿਸ ਕਰਕੇ ਇਹ ਨਹੀਂ ਵੇਚ ਸਕਦੇ।
ਮਕਾਨ, ਕੋਈ ਵੀ ਘਰ ਕਿਹੜਾ ਪੁਲਿਸ ਵੱਲੋਂ ਨੋਟਿਸ ਛਪਾਇਆ ਜਾਏਗਾ ਤੇ ਕੋਈ ਵੀ ਘਰ ਵੇਚ ਨਹੀਂ ਸਕਦਾ?
ਨਹੀਂ ਵੇਚ ਸਕਦੇ, ਨਹੀਂ ਵੇਚ ਸਕਦੇ।
ਤੇ ਹੋਰ ਵੀ ਇੱਦਾਂ ਹੀ ਲਗਾਤਾਰ ਜਲੰਧਰ ਕਮਿਸ਼ਨਰ ਪੁਲਿਸ ਵੱਲੋਂ ਲਗਾਤਾਰ ਇੱਦਾਂ ਹੀ ਕਾਰਵਾਈ?
ਜੀ, ਜਲੰਧਰ ਪੁਲਿਸ ਜੀ ਪੂਰੀ ਨਸ਼ਿਆਂ ਦੇ ਖਿਲਾਫ ਹੈਗੀ ਹੈ ਤੇ ਅੱਗੇ ਇੱਦਾਂ ਦੀ ਕਾਰਵਾਈ ਚੱਲਦੀ ਰਹੂਗੀ ਜੀ।
ਇਹ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਏਸੀਪੀ ਨਾਰਥ ਦੇ ਨਾਲ, ਉਹਨਾਂ ਨੇ ਦੱਸਿਆ ਹੈ ਜੋ ਜਲੰਧਰ ਪੁਲਿਸ ਕਮਿਸ਼ਨਰ ਵੱਲੋਂ ਜੋ ਵੱਡੀ ਕਿਹੜੀ ਹੈ 27,34,000 ਦੀ ਕਿਹੜੀ ਪ੍ਰੋਪਰਟੀ ਆ ਫਰੀਜ਼ ਕੀਤੀ ਗਈ ਹੈ, ਆਰਡਰ ਦੀ ਕਾਪੀ ਉਹਨਾਂ ਦੇ ਘਰ ਦੇ ਬਾਹਰ ਛਪਾ ਦਿੱਤੀ ਗਈ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਜੇ ਇਹ ਕੋਠੀ ਵੇਚਣਾ, ਸੇਲ ਕਰਨਾ ਚਾਹੁੰਦੇ ਆ ਤੇ ਇਹ ਕੋਠੀ ਸੇਲ ਨਹੀਂ ਹੋ ਸਕਦੀ। ਇਹਨਾਂ ਦੇ ਜੋ ਹੈ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਉੱਤੇ ਜੋ ਆਰਡਰਾਂ ਦੀ ਕਾਪੀ ਪਹੁੰਚ ਜਾਂਦੀ ਹੈ। ਇੱਦਾਂ ਹੀ ਲਗਾਤਾਰ ਐਕਸ਼ਨ ਮੋਡ ਤੇ ਜੋ ਹੈ ਜਲੰਧਰ ਪੁਲਿਸ ਕਮਿਸ਼ਨਰ ਨਜ਼ਰ ਆ ਰਹੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।